ਆਪਣੀਆਂ ਮਾਵਾਂ ਦਾ, ਆਪਣੀਆਂ ਭੈਣਾਂ ਦਾ, ਸਾਰੇ ਸਮੁੱਚੇ ਗੰਗਾ ਨਗਰ ਦੇ ਜਿੰਨੇ ਵੀ ਮੇਰੇ ਯੂਥ ਤੇ ਮੋਹਤਬਰ ਸੱਜਣ ਨੇ, ਸਾਰਿਆਂ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਟੇਜ ਦੇ ਉੱਤੇ ਬੜੇ ਵੇਰਵੇ ਨਾਲ ਦੱਸਿਆ ਗਿਆ ਔਰ ਮੈਂ ਸਮਝਦਾ ਅੱਜ ਇਹ ਜਿਹੜੀ ਬਾਈ ਇਲੈਕਸ਼ਨ ਆ, ਜਿਹੜੀ ਤਰਨਤਾਰਨ ਦੇ ਹਲਕੇ ਦੀ ਆ, ਇਹ ਸਮੁੱਚਾ ਪੰਜਾਬ ਦੀ ਨਿਗਾਹ ਜਿਹੜੀ ਆ, ਉਹ ਆਪਣੀ ਬਾਈ ਇਲੈਕਸ਼ਨ ਤੇ ਆ। ਔਰ ਜੇ ਮੈਂ ਜ਼ਿਕਰ ਕਰਾਂ, ਗੰਗਾ ਨਗਰ ਵਾਲਿਆਂ ਨੇ ਅੱਗੇ ਹੀ ਬਹੁਤ ਵੱਡੀਆਂ ਜਿੱਤਾਂ ਕਰਾਈਆਂ ਨੇ, ਇਸ ਇਲਾਕੇ ਨੇ ਬਹੁਤ ਵੱਡੀਆਂ ਜਿੱਤਾਂ ਕਰਾਈਆਂ ਨੇ। ਔਰ ਤਿੰਨ ਵਾਰੀ ਤੁਸੀਂ ਲਗਾਤਾਰ ਮੈਨੂੰ ਐਮਐਲਏ ਬਣਾ ਕੇ ਵਿਧਾਨ ਸਭਾ 'ਚ ਭੇਜਿਆ ਔਰ ਮੇਰੀ ਵੀ ਕੋਸ਼ਿਸ਼ ਰਹੀ ਆ, ਕਿਉਂਕਿ ਇਹ ਭਾਵੇਂ ਪੰਚਾਇਤ ਮੇਰੇ ਤੋਂ ਪਹਿਲਾਂ ਦੀ ਬਣੀ ਆ, ਛੋਟੀ ਆ ਪੰਚਾਇਤ, ਪਰ ਇੱਥੋਂ ਦੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਨੇ। ਇਹ ਮੈਂ ਚੀਜ਼ ਨੂੰ ਸਮਝਦਾ ਵੀ ਆ ਔਰ ਮੇਰੇ ਮਨ 'ਚ ਵੀ ਇਹ ਗੱਲ ਆ ਕਿ ਇੱਥੋਂ ਦਾ ਕੁਛ ਨਾ ਕੁਛ ਜ਼ਰੂਰ ਕੀਤਾ ਜਾਵੇ, ਕਿਉਂਕਿ ਗਰੀਬੀ ਦੀ ਰੇਖਾ ਤੋਂ ਥੱਲੇ ਕਈ ਪਰਿਵਾਰ ਨੇ ਔਰ ਉਹਦੇ ਇਵਜ਼ ਦੇ ਵਿੱਚ ਕਿਉਂਕਿ ਸਾਹਿਬ ਭਗਵੰਤ ਸਿੰਘ ਜੀ ਦੀ ਸਰਕਾਰ ਨੇ, ਸੀਐਮ ਸਾਹਿਬ ਨੇ ਬੜੇ ਅਹਿਮ ਫੈਸਲੇ ਕੀਤੇ ਨੇ ਜਿਹੜੇ ਆਪਾਂ ਇੱਥੇ ਜ਼ਿਕਰ ਕਰਾਂਗੇ। ਔਰ ਦੇਖੋ, ਇਹ ਤਾਂ ਹੀ ਹੋਣਾ ਸਭ ਕੁਝ ਜੇ ਆਪਾਂ ਸਾਰੇ ਰਲ ਮਿਲ ਕੇ ਜਿੱਤ ਵਾਲੇ ਬੰਨੇ ਜਾਵਾਂਗੇ ਜਾਂ ਸਰਕਾਰ ਦਾ ਹਿੱਸਾ ਬਣਾਂਗੇ। ਸਰਕਾਰ ਦਾ ਹਿੱਸਾ ਜੇ ਬਣਾਂਗੇ ਤੇ ਸਕੀਮਾਂ ਵੀ ਲਾਗੂ ਹੋਣਗੀਆਂ। ਜੇ ਸਕੀਮਾਂ ਲਾਗੂ ਹੋਣਗੀਆਂ, ਉਹ ਤੁਹਾਡੇ ਤੱਕ ਪਹੁੰਚਣਗੀਆਂ ਵੀ। ਔਰ ਮੈਂ ਦੱਸਣਾ ਚਾਹੁੰਦਾ ਕਿ ਤੁਹਾਡੇ ਪਿੰਡ ਵੀ ਸ਼ਾਇਦ ਕੈਂਪ ਲੱਗੇ ਹੋਣ ਜਾਂ ਜੇ ਨਹੀਂ ਲੱਗੇ, ਉਹ ਵੀ ਮੈਂ ਲਵਾ ਦੂੰਗਾ। ਦੇਖੋ, ਜਿਹੜੀ ਬੀਮਾ ਯੋਜਨਾ ਆ, ਜਿਹੜੀ ਸਿਹਤ ਬੀਮਾ ਯੋਜਨਾ ਆ, ਉਹ ਤੁਸੀਂ ਵੇਖੋਗੇ ਕਿ ਉਹਦੇ ਵਿੱਚ ਤੇਰ ਮੇਰ ਤੋਂ, ਊਚ ਨੀਚ ਤੋਂ ਕੋਈ ਪੱਖਪਾਤ ਨਹੀਂ। 10 ਲੱਖ ਰੁਪਈਆ ਹਰ ਘਰ ਦੀ ਉਹ ਸਿਹਤ ਬੀਮਾ ਯੋਜਨਾ ਜਿਹੜੀ ਆ, ਉਹ ਲਾਗੂ ਹੋ ਚੁੱਕੀ ਆ। ਔਰ ਮੈਂ ਤੁਹਾਨੂੰ ਇਹ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਉਹ ਜਿਹੜੀ ਬੀਮਾ ਯੋਜਨਾ, ਉਹ ਵੀ ਤਰਨਤਾਰਨ ਤੋਂ ਹੀ ਲਾਗੂ ਹੋਈ ਹੈ। ਔਰ ਮੈਨੂੰ ਇਹ ਵੀ ਯਾਦ ਆ ਕਿ ਜਦੋਂ ਮੇਰੇ ਕੋਲ ਕਈ ਸੱਜਣ ਆ ਜਾਂਦੇ ਜੀ, ਹਸਪਤਾਲ 'ਚ ਫੋਨ ਕਰ ਦਿਓ, ਫਲਾਣੇ ਡਾਕਟਰ ਨੂੰ ਫੋਨ ਕਰ ਦਿਓ। ਦੇਖੋ, ਰੱਬ ਨਾ ਹੀ ਵੱਸ ਪਾਵੇ ਕਿਸੇ ਡਾਕਟਰ ਦੇ, ਪਰਮਾਤਮਾ ਚੜ੍ਹਦੀ ਕਲਾ ਹੀ ਕਰੇ, ਪਰ ਫੇਰ ਵੀ ਕਿਤੇ ਨਾ ਕਿਤੇ ਕੋਈ ਡਾਕਟਰਾਂ ਦੀ ਲੋੜ ਪੈ ਜੇ ਜਾਂ ਹਸਪਤਾਲਾਂ ਦਾ ਮੂੰਹ ਵੇਖਣਾ ਪੈ ਜੇ ਨਾ, ਤੇ ਬੜਾ ਔਖਾ ਹੋ ਜਾਂਦਾ, ਜੇਬਾਂ ਖਾਲੀ ਹੋ ਜਾਂਦੀਆਂ ਨੇ। ਔਰ ਬੜਾ ਮਹਿੰਗਾਈ ਦਾ ਸਮਾਂ ਆ, ਆਪਾਂ ਵੀ ਸਮਝਦੇ ਆ ਕਿ ਹਸਪਤਾਲਾਂ ਦੇ ਖਰਚੇ ਇਹ ਆਮ ਬੰਦਾ ਨਹੀਂ ਚੁੱਕ ਸਕਦਾ। ਕੋਈ ਚੰਗਾ ਸਾਹਿਬੇ ਹੈਸੀਅਤ ਹੋਵੇ, ਕੋਈ ਚੰਗਾ ਝੱਲਦਾ ਵੀ ਹੋਵੇ ਨਾ ਪਰਿਵਾਰ, ਤੇ ਉਹਦੇ ਲਈ ਵੀ ਹਸਪਤਾਲਾਂ ਦਾ ਜਿਹੜਾ ਬੜਾ ਔਖਾ ਹੋ ਜਾਂਦਾ ਇਲਾਜ ਕਰਾਉਣਾ। ਪਰ ਉਹਦੇ ਲਈ ਵੀ ਦੇਖੋ, ਸਰਕਾਰ ਨੇ ਉਹ ਵੀ ਜ਼ਿੰਮੇਵਾਰੀ ਆਪ ਹੀ ਚੁੱਕ ਲਈ ਆ। ਆਹ ਜਿਹੜੇ ਵੋਟਾਂ ਮੰਗਦੇ ਫਿਰਦੇ ਆ ਨਾ, ਇਹਨਾਂ ਨੂੰ ਪੁੱਛੋ ਕਿ ਇਹਨਾਂ ਨੇ ਕੀ ਕੀਤਾ ਜਾਂ ਇਹਨਾਂ ਨੇ ਕੀ ਕਰਨਾ। ਅਸੀਂ ਤੇ ਇਹ ਵੀ ਬੀਮਾ ਯੋਜਨਾ ਜਿਹੜੀ ਸ਼ੁਰੂ ਕਰਕੇ, ਔਰ ਉਹ ਕਾਰਡ ਵੀ ਸਾਰੇ ਮੇਰੇ ਕੋਲ ਆ ਜਾਣੇ ਆ, ਉਹ ਕਾਰਡ ਵੀ ਮੇਰੇ ਕੋਲ ਆ ਜਾਣੇ। ਉਹ ਕਾਰਡ ਮੈਂ ਕੱਲੇ ਕੱਲੇ ਪਰਿਵਾਰ ਨੂੰ ਦਊਂਗਾ, ਕੱਲੇ ਕੱਲੇ ਜੀਅ ਨੂੰ ਉਹਦੇ 'ਚ ਰਜਿਸਟਰ ਕਰ ਦੂੰਗਾ, ਔਰ ਉਹ ਕਾਰਡ ਜਿਹੜੇ ਆ ਉਹ ਤੁਸੀਂ ਮੇਰੇ ਕੋਲ ਲੈ ਲਿਓ। ਉਹ ਇਹ ਨਹੀਂਗਾ ਕਿ ਇਹ ਜਿਹੜੇ ਲੋਕ ਜਿਹੜੇ ਹੁਣ ਤੁਹਾਨੂੰ ਗੁੰਮਰਾਹ ਕਰਨ ਲਈ ਤੁਰੇ ਫਿਰਦੇ ਨੇ, ਇੱਥੇ ਕਿਸੇ ਕਿਸਮ ਦਾ ਕੋਈ ਨਾ ਕੋਈ ਸ਼ੜਯੰਤਰ ਰਚਦੇ ਨੇ ਵੀ ਇੰਜ ਕਰ ਦਿਆਂਗੇ, ਉਂਝ ਕਰ ਦਿਆਂਗੇ। ਦੇਖੋ, ਜੇ ਆਪਾਂ ਅੱਜ ਵੀ ਇਹ ਚੀਜ਼ਾਂ ਸਹੂਲਤਾਂ ਤੋਂ ਵਾਂਝੇ ਰਹਿ ਗਏ ਤੇ ਫਿਰ ਸਰਕਾਰ ਤੇ ਦੇਖੋ ਤੁਹਾਡੇ ਲਈ ਬਣੀ ਆ, ਤੁਹਾਡੇ ਲਈ ਤਤਪਰ ਆ, ਤੁਹਾਡੇ ਕੰਮ ਕਰਨ ਲਈ ਤਿਆਰ ਆ ਸਰਕਾਰ। ਤੇ ਜੇ ਅੰਦਰ ਜਾ ਕੇ ਬਟਨ ਹੀ ਹੋਰ ਨੱਪਿਆ ਗਿਆ ਤੇ ਫੇਰ ਆਪਣਾ ਤੇ ਨੁਕਸਾਨ ਹੋ ਜੂ ਸਾਰਿਆਂ ਦਾ। ਸੋ ਇਸ ਕਰਕੇ ਇਹ ਜ਼ਿੰਮੇਵਾਰੀ ਮੇਰੇ ਤੇ ਛੱਡ ਦਿਓ। ਕੱਲੇ ਕੱਲੇ ਜੀਅ ਦਾ, ਕੱਲੇ ਕੱਲੇ ਪਰਿਵਾਰ ਦਾ, ਗੰਗਾ ਨਗਰ ਦਾ, ਭਾਵੇਂ ਹਾਲਾਂਕਿ ਪੰਚਾਇਤ ਬਹੁਤ ਛੋਟੀ ਆ, ਕਿਉਂਕਿ ਢੰਡਾਂ ਚੋਂ ਹੀ ਇਹ ਪੰਚਾਇਤ ਨਿਕਲੀ ਆ। ਤੇ ਮੈਂ ਜਦੋਂ ਇਹ ਹਲਕਾ ਸੰਭਾਲਿਆ, ਮੇਰੇ ਤੋਂ ਪਹਿਲਾਂ ਦੀ ਇਹ ਪੰਚਾਇਤ ਜਿਹੜੀ ਬਣੀ ਸੀ, ਪਰ ਮੈਂ ਤੇ ਜਦੋਂ ਮੈਨੂੰ ਤੁਸੀਂ ਸ਼ਕਤੀ ਦਿੱਤੀ 2012 'ਚ, ਮੈਂ ਤੇ ਉਦੋਂ ਵੀ ਜਿਹੜੇ ਰਾਸ਼ਨ ਕਾਰਡ ਆ, ਜਿਨ੍ਹਾਂ ਤੇ ਕਣਕ ਮਿਲਦੀ ਸੀ ਜਾਂ ਜਿਨ੍ਹਾਂ ਤੇ ਕੋਈ ਆਟਾ ਦਾਲ ਦੀ ਸਕੀਮ ਸੀ, ਮੈਂ ਤੇ ਉਹ ਵੀ ਮੇਰਾ ਖਿਆਲ ਆ ਦੂਜੇ ਚੌਥੇ ਮਹੀਨੇ 10-5 ਘਰ ਨਵੇਂ ਮੈਂ ਐਡ ਕਰ ਦਿੰਦਾ ਸਾਂ।
ਰਹਿ ਗਈ ਗੱਲ ਕੰਮਾਂ ਕਾਜਾਂ ਦੀ, ਦੇਖੋ ਅੱਜ ਤੱਕ ਜਿੰਨੇ ਵੀ ਮੇਰਾ ਖਿਆਲ ਆ ਗਲੀਆਂ ਬਣੀਆਂ ਨੇ ਜਾਂ ਜੋ ਵੀ ਕੰਮ ਹੋਇਆ, ਇਹ ਆਪਣੇ ਟਾਈਮ ਤੇ ਹੋਇਆ, ਉਸ ਤੋਂ ਬਾਅਦ ਨਹੀਂ ਕੋਈ ਨੇ ਇੱਟ ਵੀ ਲਾਈ। ਜਾਂ ਤੇ ਤੁਸੀਂ ਦੱਸ ਦਿਓ ਕਿਸੇ ਨੇ ਇੱਥੇ ਇੱਟ ਵੀ ਲਾਈ ਹੋਵੇ। ਸੋ ਇਹ ਤੇ ਗੱਲਾਂ ਦਾ ਖੱਟਿਆ ਖਾਂਦੇ ਆ, ਜੇ ਕੰਮ ਕਰਨੇ ਆਪਾਂ ਹੀ ਕਰਨੇ ਆ। ਦੇਖੋ, ਹੋਰ ਕਿਸੇ ਦਾ ਕੋਈ ਕੰਮ ਨਹੀਂ ਹੋਣਾ। ਇਹ ਕਾਰਡ ਵੀ ਮੇਰੇ ਕੋਲ ਹੀ ਆਉਣੇ ਆ। ਔਰ ਇੱਥੇ ਬਸ ਨਹੀਂ, ਆ ਜਿਹੜੇ ਲਾਲ ਲਕੀਰ ਦੇ ਅੰਦਰ ਪਰਿਵਾਰ ਆ, ਇੱਥੇ ਵੀ ਹੋਣੇ ਆ ਕੋਈ ਪਰਿਵਾਰ ਜਿਹੜੇ ਢੰਡਾਂ ਦੇ ਵਿੱਚ ਵੀ, ਜੋ ਉਹ ਢੰਡਾਂ ਦੇ ਵਿੱਚ ਵੀ, ਉਹ ਵੀ ਜਿਹੜੇ ਕਾਰਡ ਜਿਹੜੇ ਮਾਲਕੀ ਦੇ ਹੱਕ ਜਿਹੜੇ ਉਹ ਦੇਣ ਲੱਗੇ। ਦੇਖੋ, ਇਹ ਛੋਟੀਆਂ ਗੱਲਾਂ ਨਹੀਂ, ਜੇ ਤੇ ਆਪਾਂ ਸੰਜੀਦਗੀ ਨਾਲ ਸੋਚ ਕੇ ਵੋਟ ਪਾਵਾਂਗੇ, ਫਿਰ ਤੇ ਟਿਕਾਣੇ ਸਿਰ ਪੈ ਜੂ, ਫਿਰ ਤੇ ਆਪਾਂ ਨੂੰ ਸਾਰਾ ਇਹ ਸਭ ਕੁਝ ਮਿਲ ਵੀ ਜਾਊਗਾ, ਸਾਰੇ ਕੰਮ ਵੀ ਹੋਣਗੇ। ਔਰ ਮੈਂ ਹਿੱਕ ਡਾਹ ਕੇ ਇਹ ਗੱਲ ਕਹਿੰਦਾ ਕਿ ਤੁਹਾਡਾ ਕੰਮ ਕੋਈ ਰੁਕਣ ਨਹੀਂ ਦਿੰਦੇ। ਜਿਹੜਾ ਵੀ ਤੁਸੀਂ ਕੰਮ ਕਹੋਗੇ, ਕੋਈ ਕੰਮ ਜਿਹੜਾ ਢੰਡਾਂ ਦਾ ਹੋਊਗਾ, ਗੰਗਾ ਨਗਰ ਦਾ ਹੋਊਗਾ, ਕੋਈ ਵੀ ਕੰਮ, ਕੋਈ ਵੀ ਇਨਸਾਨ ਆ ਜਾਊਗਾ, ਬਸ ਇਹੋ ਕਹਿਣ ਦੀ ਲੋੜ ਆ ਵੀ ਗੰਗਾ ਨਗਰ ਤੋਂ। ਮੇਰਾ ਖਿਆਲ ਆ ਮੈਨੂੰ ਤੇ ਇੱਥੇ ਤੁਸੀਂ ਅੱਗੇ ਵੀ ਸੱਦਦੇ ਰਹੇ ਹੋ ਤੇ ਮੈਂ ਹਾਜ਼ਰ ਵੀ ਹੁੰਦਾ ਰਿਹਾ। ਔਰ ਮੈਂ ਇਸ ਗੱਲੋਂ ਦੇਖੋ, ਕੋਈ ਆ ਇਹਨਾਂ ਵੋਟਾਂ ਲੈ ਜਾਣੀਆਂ ਨਾ ਕਈਆਂ ਨੇ, ਇਹਨਾਂ ਨੇ 11 ਤਰੀਕ ਤੋਂ ਬਾਅਦ ਲੱਭਣਾ ਹੀ ਨਹੀਂ। 11 ਤਰੀਕ ਲਿਖ ਲਓ ਅੱਜ ਮੇਰੇ ਕੋਲ, 11 ਤਰੀਕ ਤੋਂ ਬਾਅਦ ਇਹ ਜਿੰਨੀਆਂ ਪਾਰਟੀਆਂ ਨੇ, ਭਾਵੇਂ ਉਹ ਕਾਂਗਰਸ ਆ, ਭਾਵੇਂ ਅਕਾਲੀ ਦਲ ਵਾਲੇ ਆ ਤੇ ਭਾਵੇਂ ਕੋਈ bjp ਵਾਲੇ ਆ। ਆ bjp ਦਾ ਭਾਜੀ ਹੁਣਾਂ ਨੇ ਜ਼ਿਕਰ ਕੀਤਾ ਸੀ। ਦੇਖੋ, ਆਪਾਂ ਸੋਚ ਸਕਦੇ ਆ ਕਿ bjp ਵੀ ਪੰਜਾਬ ਦੇ ਵਿੱਚ ਆ ਜਾਊਗੀ? ਅੱਜ ਤਰਨਤਾਰਨ ਦੇ ਵਿੱਚ ਗਿਣਦੇ ਹੁੰਦੇ ਸੀ ਵੀ ਸ਼ਹਿਰ 'ਚ ਮਾੜੀ ਮੋਟੀ ਵੋਟ bjp ਨੂੰ ਪੈ ਜਾਂਦੀ ਆ। ਅੱਜ ਸਾਰਿਆਂ ਨੇ ਮੂੰਹ ਮੋੜਿਆ bjp ਤੋਂ। ਕਾਰਨ ਆ, ਜੇ ਅੱਜ ਆ ਤੁਹਾਡੇ ਸਾਹਮਣੇ ਲਾਲ ਲਕੀਰ ਵਾਲੇ ਜਾਂ ਤੁਹਾਡੇ ਆ ਕਾਰਡ 10-10 ਲੱਖ ਵਾਲੇ ਜਿਹੜੇ ਕਾਰਡ ਬਣ ਜਾਣੇ ਆ, ਕੌਣ ਪਾਊਗਾ ਵੋਟ ਦੂਜੇ ਬੰਦੇ? ਆਪਣੀ ਪੈਰੀਂ ਕੋਈ ਆਪ ਕੁਹਾੜਾ ਮਾਰਦਾ, ਆਪਣੇ ਪੈਰ ਕੋਈ ਆਪ ਵੱਢਦਾ? ਇਹ ਤੇ ਇਹਨਾਂ ਛੜਯੰਤਰ ਤੋਂ ਨਿਕਲਾਂਗੇ, ਇਹਨਾਂ ਦੀ ਜੁਮਲੇਬਾਜ਼ੀ ਤੋਂ ਨਿਕਲਾਂਗੇ ਤੇ ਫੇਰ ਤੁਸੀਂ ਗੰਗਾ ਨਗਰ ਵਾਲਿਓ ਬਚ ਸਕਦੇ ਜੇ। ਆ ਸਾਡੀਆਂ ਮਾਵਾਂ ਬੈਠੀਆਂ ਨੇ, ਭੈਣਾਂ, ਮੈਨੂੰ ਪਤਾ ਇੱਥੇ ਕੋਠਿਆਂ ਦੇ ਮਸਲੇ ਨੇ, ਉਹ ਵੀ ਮੇਰੀ ਡੀਸੀ ਸਾਹਿਬ ਨਾਲ ਗੱਲ ਹੋ ਗਈ। ਉਹ ਜਿਹੜੇ ਬਾਲਿਆਂ ਦਾ ਮਸਲਾ ਸੀ, ਕੋਠਿਆਂ ਦਾ ਮਸਲਾ ਸੀ, ਮੈਂ ਸਾਰੇ ਗੰਗਾ ਨਗਰ ਦੇ ਵਿੱਚ ਸਰਵੇ ਕਰਾ ਦੂੰਗਾ, ਕੱਲੇ ਕੱਲੇ ਘਰ ਦਾ ਕਰਾ ਦੂੰਗਾ।
ਜੇ ਉਹ ਵੀ ਮਸਲਾ ਹੱਲ ਹੁੰਦਾ ਆ, ਉਹ ਮੈਂ ਪਹਿਲ ਦੇ ਆਧਾਰ ਤੇ ਹੱਲ ਕਰੂੰਗਾ। ਇਹ ਮੈਨੂੰ ਪਤਾ ਤੁਹਾਡੀਆਂ ਤਕਲੀਫਾਂ ਦਾ, ਕਿਉਂਕਿ
ਇੱਕ ਮਸਲਾ ਹੈ ਕਿ ਉਹਨਾਂ ਦੇ ਨਰੇਗਾ ਵਾਲੇ ਪੈਸੇ ਵੀ ਨਹੀਂ ਪਏ।
ਉਹ ਮੈਂ ਪਵਾ ਦੇਣਾ ਜੀ। ਉਹ ਤੇ ਮੈਂ ਅੱਜ ਹੀ ਡੀਸੀ ਸਾਹਿਬ ਨਾਲ ਗੱਲ ਕਰਕੇ ਮਨਰੇਗਾ ਵਾਲੀ ਜਿਹੜੀ ਆ, ਉਹ ਮਸਲਾ ਜਿਹੜਾ ਮੈਂ ਉਹ ਤੁਹਾਡੇ ਤੱਕ ਪੁਖਤਾ ਕਰ ਦੇਣਾ। ਜੇ ਕਿਤੇ ਪ੍ਰੋਬਲਮ ਆਈ, ਉਹ ਮੈਂ ਤੁਹਾਨੂੰ ਦੱਸ ਦੂੰਗਾ। ਉਹ ਤੁਸੀਂ ਜਿਹੜੀ ਉਹ ਹੱਲ ਮੈਂ ਡੀਸੀ ਸਾਹਿਬ ਨੂੰ ਕਹਿ ਕੇ ਕਰ ਦੇਣਾ। ਦੇਖੋ, ਕਿਸੇ ਨੇ ਇਸ ਬੰਨੇ ਸੋਚਿਆ ਹੀ ਨਹੀਂ ਸੀਗਾ। ਅੱਜ ਜੇ ਮੈਂ ਪਿੰਡ ਪਿੰਡ ਜਾਂਦਾ, ਇੱਕੋ ਹੀ ਗੱਲ ਆਉਂਦੀ ਆ ਜੀ, ਜਿੱਥੇ 8 ਸਾਲ ਪਹਿਲਾਂ ਛੱਡ ਗਏ ਸੋ ਅੱਜ ਅਸੀਂ 8 ਸਾਲ ਬਾਅਦ ਉੱਥੇ ਹੀ ਖਲੋਤੇ ਆ। ਤੇ ਜੇ ਹੁਣ ਉਸ ਪ੍ਰਮਾਤਮਾ ਨੇ, ਬਾਬਾ ਬੁੱਢਾ ਸਾਹਿਬ ਜੀ ਨੇ ਅੱਜ ਕਿਰਪਾ ਕੀਤੀ ਆ, ਅੱਜ ਤੁਹਾਡੇ ਵਿੱਚ ਆ ਕੇ ਖਿਲਾਰਿਆ ਆ, ਭਾਵੇਂ ਉਹ ਸ਼ਗਨ ਸਕੀਮਾਂ ਦੇ ਜਿਹੜੇ ਮੈਨੂੰ ਯਾਦ ਆ, ਉਦੋਂ ਵੀ ਮੈਂ ਸਰਪੰਚ ਹੋਣਾਂ ਨੂੰ ਜਾਂ ਪਿੰਡ ਨੂੰ ਆ ਕੇ 10-10, 15-15 ਚੈੱਕ ਆਪ ਦਿੰਦਾ ਰਿਹਾ, ਪਰ ਕਿਸੇ ਨੇ ਇਸ ਬੰਨੇ ਗੌਰ ਕੀਤਾ ਹੀ ਨਹੀਂਗਾ, ਕੋਈ ਬੰਦਾ ਇਸ ਬੰਨੇ ਤੁਰਿਆ ਹੀ ਨਹੀਂ। ਉਹ ਵੀ ਜਿਹੜੇ ਮੈਂ ਸ਼ਗਨ ਸਕੀਮਾਂ ਦੇ ਜਿਹੜੇ ਚੈੱਕ ਜਿਹੜੇ ਮੈਂ ਤੁਹਾਨੂੰ ਪਵਾ ਦੇਣਾ, ਜਿੰਨੇ ਵੀ ਰਹਿ ਗਏ ਨੇ, ਇਹ ਨਹੀਂ ਮੈਂ ਕਹਿੰਦਾ, ਜਿੰਨੇ ਟੋਟਲੀ ਚੈੱਕ ਤੁਹਾਡੇ ਪਿੰਡ ਦੇ ਆ, ਮੈਨੂੰ ਲਿਸਟ ਬਣਾ ਕੇ ਦੇ ਦਿਓ, ਕੱਲੇ ਕੱਲੇ ਪਰਿਵਾਰ ਤੱਕ ਉਹ ਪਹੁੰਚਾ ਦਿਆਂਗੇ। ਮੇਰਾ ਕਹਿਣ ਤੋਂ ਭਾਵ ਦੇਖੋ, ਅਸੀਂ ਤੇ ਕਹਿ ਲੈਂਦੇ ਅੱਜ ਸਟੇਜ ਤੇ ਖਲੋ ਕੇ, ਕਿਉਂਕਿ ਸਰਕਾਰ ਆ, ਸਭ ਕੁਝ, ਤੁਹਾਨੂੰ ਵੀ ਇਸ ਗੱਲ ਦਾ ਮਾਣ ਆ ਵੀ ਅੱਜ ਹਰਮੀਤ ਸਿੰਘ ਸਰਕਾਰ ਦਾ ਹਿੱਸਾ ਬਣਨ ਜਾ ਰਿਹਾ, ਇਹਨੇ ਕੁਛ ਨਾ ਕੁਛ ਕਰ ਦੇਣਾ। ਤੇ ਆਹ ਜਿਹੜੇ ਤੁਰੇ ਫਿਰਦੇ ਨੇ, ਇਹ ਪਤਾ ਕੀ ਗੱਲ ਆ ਕਹਿੰਦੇ ਆ, ਤੁਸੀਂ ਆ ਵੇਂਹਦੇ ਜੇ ਆ ਸੋਸ਼ਲ ਮੀਡੀਆ ਤੇ, ਆ ਜਿਹੜੇ ਆ ਟੈਲੀਫੋਨਾਂ ਦੇ ਉੱਤੇ, ਇਹ ਕਹਿੰਦੇ ਨੇ 2 ਸਾਲਾਂ ਨੂੰ ਸਾਡੀ ਸਰਕਾਰ ਆ ਜਾਣੀ ਹੈ, 2 ਸਾਲਾਂ ਨੂੰ। ਤੇ ਸਰਕਾਰ ਤੇ ਅੱਗੇ ਵੀ ਰਹੀ ਸੀ। ਆ 5 ਸਾਲ ਪਹਿਲਿਆਂ ਨੇ ਕੱਟ ਤੇ, 3 ਸਾਲ ਹੁਣ ਵਾਲਿਆਂ ਕੱਟ ਤੇ, ਜਿਹੜੇ ਇੱਥੋਂ ਭਾਵੇਂ ਕੋਈ ਐਮਐਲਏ ਸੀ, ਭਾਵੇਂ ਕੋਈ ਸੀ, ਕਿਸੇ ਨੇ ਗੌਰ ਹੀ ਨਹੀਂ ਕੀਤਾ ਤੁਹਾਡੇ ਵਾਲੇ ਬੰਨੇ। ਕਿਸੇ ਨੇ ਇਸ ਬੰਨੇ ਵੇਖਿਆ ਹੀ ਨਹੀਂ ਵੀ ਤੁਹਾਡੀਆਂ ਤਕਲੀਫਾਂ ਕੀ ਆ। ਅੱਜ ਮੈਂ ਇੱਥੇ ਤਾਂ ਆਇਆ, ਤੁਹਾਡੀਆਂ ਮੈਂ ਲਿਸਟਾਂ ਬਣਾ ਕੇ ਆਇਆ, ਤੁਹਾਡੇ ਕੱਲੇ ਕੱਲੇ ਪਰਿਵਾਰ ਦੀਆਂ ਲਿਸਟਾਂ ਬਣਾ ਕੇ ਆਇਆ ਇੱਥੇ। ਮੈਂ ਤਾਂ ਨਹੀਂ ਇੱਥੇ ਆ ਕੇ ਐਡਾ ਦਾਅਵਾ ਕਰਨ ਡਿਆ, ਮੈਂ ਕੱਲੀ ਕੱਲੀ ਲਿਸਟ ਬਣਾਈ ਆ ਕਿ ਕਿਹੜਾ ਪਰਿਵਾਰ ਦੇ ਕਿੰਨੇ ਜੀ ਆ ਔਰ ਉਸ ਪਰਿਵਾਰ ਨੂੰ ਕੀ ਚਾਹੀਦਾ, ਉਸ ਪਰਿਵਾਰ ਦੇ ਕਿੰਨੇ ਜੀ ਸਾਰੇ ਰਜਿਸਟਰ ਕਰਨੇ ਆ ਔਰ ਉਹਦਾ ਜਿਹੜਾ ਬੀਮਾ ਯੋਜਨਾ ਦੇ ਕਾਰਡ ਜਿਹੜੇ ਆ, ਉਹ ਤੁਸੀਂ ਮੇਰੇ ਕੋਲੋਂ ਲੈਣੇ। ਇਹਨਾਂ ਨੇ ਕਿਸੇ ਨੇ ਕੁਝ ਨਹੀਂ ਦੇਣਾ। ਇਹਦੇ ਇਹਨਾਂ ਦੇ ਜੁਮਲਿਆਂ ਚੋਂ ਜਿੰਨੀ ਛੇਤੀ ਨਿਕਲ ਜਾਂਗੇ, ਬਚ ਜਾਂਗੇ। ਪਰ ਜਿਹੜੇ ਇੱਥੇ ਰੌਲਾ ਪਾਉਂਦੇ ਫਿਰਦੇ ਆ ਨਾ, ਇੰਜ ਕਰ ਦਿਆਂਗੇ, ਉਂਝ ਕਰ ਦਿਆਂਗੇ, ਫਿਕਰ ਨਾ ਕਰੋ, ਇੱਥੇ ਪਹਿਰਾ ਵੀ ਦਿਆਂਗੇ ਤੇ ਠੋਕ ਕੇ ਇੱਥੇ ਤੁਹਾਡੇ ਅੱਗੇ ਖਲੋਵਾਂਗੇ ਵੀ, ਕੋਈ ਪਰਵਾਹ ਨਾ ਕਰਿਓ। ਸੋ ਇਸ ਕਰਕੇ 11 ਤਰੀਕ ਨੂੰ ਮੇਰੀ ਬੇਨਤੀ ਆ, ਜਿਹੜੇ ਕੋਈ ਤੁਹਾਡੇ ਕੰਮ ਰਹਿੰਦੇ ਵੀ ਮੈਨੂੰ ਲਿਸਟ ਦੇ ਦਿਓ। ਮੈਂ ਸਾਰੀ ਇਹਨਾਂ ਨੂੰ ਕਹੂੰਗਾ ਮੈਨੂੰ ਲਿਸਟ ਦੇ ਦਿਓ। ਉਹ ਲਿਸਟ ਜਿਹੜੀ ਆ, ਕਿਉਂਕਿ ਪਹਿਲਾਂ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਹੋ, ਪ੍ਰਧਾਨ ਵੀ ਹੋ, ਤੁਸੀਂ ਅੱਗੇ ਵੀ ਕੰਮ ਕੀਤਾ। ਅਸੀਂ ਤੇ ਹੁਣ ਤੁਹਾਡੇ ਮਗਰ ਲੱਗ ਕੇ ਕੰਮ ਕਰਨਾ। ਅਸੀਂ ਤੇ ਤੁਹਾਡੇ ਮਗਰ ਲੱਗ ਕੇ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਹੋਣਗੀਆਂ, ਉਹ ਤੁਸੀਂ ਦੱਸਣੀਆਂ, ਅਸੀਂ ਉਹ ਹੱਲ ਕਰਦੇ ਜਾਵਾਂਗੇ। ਸੋ ਇਸ ਕਰਕੇ 11 ਤਰੀਕ ਨੂੰ ਆਪਾਂ ਝਾੜੂ ਵਾਲਾ ਬਟਨ ਨੱਪ ਕੇ, ਆ ਬੀਬੀਆਂ ਤੇ ਸਾਡੀਆਂ ਸਾਰੀਆਂ ਸਿਆਣੀਆਂ ਨੇ, ਕਈ ਵਾਰ ਮੇਰਾ ਬੀਬੀਆਂ ਆਂਹਦੀਆਂ ਹੋਣੀਆਂ ਵੀ ਬਾਕੀ ਤੇ ਗੱਲਾਂ ਸਾਰੀਆਂ ਕਰ ਗਿਆ, 1000 ਵਾਲੀ ਨਹੀਂ ਗੱਲ ਤੂੰ ਕੀਤੀ। ਇਹੋ ਗੱਲ ਹੀ ਆ ਨਾ, ਤੁਸੀਂ ਕਹਿੰਦੀਆਂ ਹੋਣੀਆਂ ਵੀ ਇਹ ਗੱਲਾਂ ਤੇ ਬੜੀਆਂ ਬੜੀਆਂ ਤਗੜੀਆਂ ਕਰਨ ਡਿਆ, ਪਰ 1000 ਵਾਲੀ ਗੱਲ ਕਿੱਥੇ, ਕਿਹੜੀ ਨੁੱਕਰ 'ਚ ਇਹਨੇ ਸੁੱਟਤੀ। ਫਿਕਰ ਨਾ ਕਰੋ, ਇੱਕ ਵਾਰੀ ਪਹੁੰਚਾਓ ਉੱਥੇ, ਉਹ ਵੀ ਮਸਲਾ ਹੱਲ ਕਰਕੇ ਤੇ ਫੇਰ ਦੋਹਰੇ ਤੁਹਾਡੇ ਕੋਲ ਆਵਾਂਗੇ। ਉਹ ਵੀ ਹੱਲ ਕਰਕੇ ਫੇਰ ਆਵਾਂਗੇ ਤੁਹਾਡੇ ਕੋਲ। ਜਿਹੜੀ ਜ਼ਬਾਨ ਕਰਾਂਗੇ ਉਹਦੇ ਤੇ ਪੂਰੇ ਉਤਰਾਂਗੇ। ਸੋ ਇਸ ਕਰਕੇ ਬਾਕੀ ਚੋਣ ਨਿਸ਼ਾਨ ਦਾ ਤੇ ਤੁਹਾਨੂੰ ਪਤਾ ਹੀ ਆ, ਤੇ ਝਾੜੂ ਚੋਣ ਨਿਸ਼ਾਨ ਆ, ਤੇ ਝਾੜੂ ਫਿਰ ਜਿੱਥੇ ਫਿਰ ਜਾਂਦਾ, ਮੇਰਾ ਖਿਆਲ ਫਿਰ ਗੰਦ ਮੰਦ ਚੁੱਕ ਕੇ ਬਾਹਰ ਹੀ ਸੁੱਟਦਾ ਨਾ ਝਾੜੂ। ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਝਾੜੂ ਵਾਲਾ ਬਟਨ ਨੱਪ ਕੇ ਤੇ ਤੁਸੀਂ ਉਹੋ ਹੀ ਆਪਾਂ ਵਧੀਆ ਮਾਹੌਲ ਲਿਆਈਏ ਜਿਹੜਾ 8 ਸਾਲ ਪਹਿਲਾਂ ਆਪਾਂ ਮਾਹੌਲ ਬਣਾਇਆ ਸੀ, ਇਲਾਕੇ ਦੀ ਡਿਵੈਲਪਮੈਂਟ ਕਰਾਈ ਸੀ, ਤੁਹਾਡੇ ਰਾਸ਼ਨ ਦੇ ਕਾਰਡ ਬਣਦੇ ਹੁੰਦੇ ਸੀ ਤੁਹਾਡੇ। ਹੁਣ ਤੇ ਕਈ ਸਕੀਮਾਂ ਹੋਰ ਆ ਗਈਆਂ, ਜਿਹੜੇ ਰਹਿ ਗਏ ਨੇ ਉਹ ਵੀ ਪੂਰੇ ਕਰਨੇ ਆ, ਤੁਹਾਡੇ ਬੀਮਾ ਯੋਜਨਾ ਵਾਲੇ ਕਰਨੇ ਆ, ਲਾਲ ਲਕੀਰ ਵਾਲੇ ਕਰਨੇ, ਸਾਰੇ ਕੰਮ ਤੁਹਾਡੇ। ਇਹ ਜ਼ਿੰਮੇਵਾਰੀ ਚੁੱਕ ਕੇ ਚੱਲੇ ਤੁਹਾਡੇ ਕੋਲ ਕਿ ਸਾਰੇ ਕੰਮ ਭਾਵੇਂ ਇਸ ਪਿੰਡ ਦੇ ਵਿੱਚ ਆ ਕੇ ਕੈਂਪ ਲਵਾਈਏ, ਇਸ ਪਿੰਡ ਦੇ ਵਿੱਚ ਆ ਕੇ ਅਫਸਰਸ਼ਾਹੀ ਆ ਕੇ ਕੈਂਪ ਲਾ ਕੇ ਤੁਹਾਡੇ ਮੁਕੰਮਲ ਕੰਮ ਕਰਾ ਕੇ ਜਾਊਗੀ। ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਧੰਨਵਾਦ ਵੀ ਕਰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸੇ ਤਰੀਕੇ